ਲਓ ਵੀ ਮਿੱਤਰੋ, agrizone ਦਾ ਨਵਾਂ ਸੱਪ ਆ ਗਿਆ। ਕਰਦੇ ਹਾਂ ਗੱਲਬਾਤ ਬਾਰੇ ਕਿ ਕਿਹੜਾ ਸੱਪ ਕੱਢਿਆ agrizone ਨੇ। ਲੇਜ਼ਰ ਲੈਵਲਰ ਕਹਿੰਦੇ ਨੇ ਚੋਬਰ ਨੂੰ, ਤੇ ਇੱਕ ਪਾਸੇ ਤਾਂ ਕਹਿੰਦੇ 9 ਫੁੱਟ ਦਾ ਹੀ, ਤੇ ਜਦੋਂ ਮਜਬੂਰੀ ਪੈ ਜੇ ਤਾਂ ਇਹ 12 ਫੁੱਟ ਤੱਕ ਖੁੱਲ੍ਹ ਕੇ ਦਿਖਾ ਸਕਦਾ। 1.5-1.5 ਫੁੱਟ ਦੋਨੇ ਪਾਸੇ ਲੱਫ ਜਾਂਦਾ। ਪਤੰਦਰਾਂ ਨੇ ਕੀ ਕਾਢ ਕੱਢਤੀ, ਕਹਿੰਦੇ ਸਟੇਬਲ ਵੀ ਪੂਰਾ ਰਹਿੰਦਾ ਹੈਗਾ। ਤੇ ਆਹ ਵਿਸ਼ੇਸ਼ਤਾਵਾਂ ਦਿੱਤੀਆਂ ਹੋਈਆਂ। ਲੇਜ਼ਰ ਲੈਵਲ ਕੈਪਟਨ 912, 912 ਤਾਂ ਆਖਿਆ, ਤੇ ਬੰਦ 9 ਦਾ ਤੇ ਖੁੱਲ੍ਹਾ 12 ਦਾ, 912 ਬਣਾਤਾ ਚੋਬਰਾਂ ਨੇ। ਬਹੁਤ ਹੀ ਸੋਹਣਾ ਹਿੱਸਾ ਹੁੱਸਾ ਲਾ ਕੇ ਤਿਆਰ ਕੀਤਾ। ਦੇਖੋ ਆਹ ਟੈਕਨੋਲੋਜੀ ਲਾਈ ਹੈ ਇਹਨਾਂ ਨੇ, ਪੈਪਾਂ ਪੂਪਾਂ ਜਿਹੀਆਂ ਲਾ ਕੇ ਪੂਰੀ ਉਹ ਬਣਾਈ ਆ ਮਜ਼ਬੂਤੀ, ਕਦੇ ਇੰਨਾ ਚੌੜਾ ਲਫੀ ਵੀ ਨਾ ਜਾਵੇ। ਜਦੋਂ ਤੱਕ ਕੰਮ ਕਰਨਾ ਆਪਾਂ ਆਪਦੇ ਖੇਤ 'ਚ ਉਦੋਂ ਤੱਕ ਖੋਲ੍ਹ ਲਓ 12 ਫੁੱਟਾ, ਜਦੋਂ ਜਾਣਾ ਕਿਰਾਏ ਵਾਲੇ ਦੇ ਉਦੋਂ ਖੋਲ੍ਹ ਲਓ 9 ਫੁੱਟਾ, ਅਤੇ ਮੌਕੇ 'ਤੇ ਕਹਿ ਦਿਓ ਭਾਈ 12 ਫੁੱਟ ਨਾਲ ਤਾਂ ਗੱਲ ਨਹੀਂ ਬਣਨੀ, ਮੈਂ ਉਸ ਕਰਾਹਾ ਮਾਰ ਦਿੰਦਾ। ਅਤੇ ਪਿੱਛੋਂ ਵੀ ਪੂਰਾ ਸਾਫ਼ ਸਫਾਈ ਕਰਕੇ ਜਮਾਂ ਬਣਾਇਆ ਹੋਇਆ ਹੈਗਾ, ਜੋੜ ਜੂੜ ਮਾਰ ਕੇ ਨਾ ਪੂਰਾ ਪਤਾ ਨਹੀਂ ਲੱਗਦਾ ਯਾਰ ਇਹ ਕੀ ਸਾਂਚੇ 'ਚ ਬਣਿਆ ਕਿ ਢਾਂਚੇ 'ਚ ਬਣਿਆ। ਸਿਰਾ ਲਾਇਆ ਪਿਆ ਕੰਪਨੀ ਨੇ। ਟਾਇਰ ਟੂਰ ਦੇਖ ਲਓ ਤੁਸੀਂ ਨਾ, ਪੂਰੇ ਸੋਹਣੇ ਲੱਗਦੇ ਆ ਕਿ ਬਣਾਵਟ agrizone ਦੀ ਆਪਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੁੰਦੀ ਕਿ ਯਾਰ ਹੈ ਨਾ। ਪੰਪ ਪੰਪਾਂ ਦੇਖੋ ਤੁਸੀਂ ਕਿੰਨੇ ਸੋਹਣੇ ਤਰੀਕੇ ਨਾਲ ਫਿੱਟ ਕੀਤੇ ਹੋਏ ਹੈਗੇ। ਬਾਕੀ ਯਾਰ ਚੀਜ਼ ਬਣਾ ਦਿੰਦੇ ਨੇ agrizone ਵਾਲੇ, ਗੱਲਾਂ ਦੀਆਂ ਗੱਲਾਂ ਨੇ ਕੀ ਬਣਦਾ ਤਾਂ ਉੱਥੇ ਹੀ। ਟੂਲ ਬਾਕਸ ਵੀ ਪੂਰਾ ਉੱਚਾ ਲਾਇਆ ਹੋਇਆ ਹੈਗਾ ਆ, ਪਿੱਛੇ ਜੇ ਖੜ੍ਹ ਕੇ ਆਪਾਂ ਟੂਲ ਬਾਕਸ ਕੱਢ ਪਾ ਸਕਦੇ ਹਾਂ ਟੂਲ ਬਾਕਸ 'ਚ। ਅਤੇ ਜਿੱਥੇ ਇਹਦੇ ਲੱਗਿਆ ਹੁੰਦਾ ਡਿਸਟਰੀਬਿਊਟਰ, ਉਹਨੂੰ ਪੂਰਾ ਕਵਰ ਕੀਤਾ, ਕਿਉਂਕਿ ਮਿੱਟੀ ਮੁੱਟੀ ਪੈਂਦੀ ਰਹਿੰਦੀ ਹੈ ਤਾਰਾਂ ਤੂਰਾਂ 'ਚ, ਅਤੇ ਜਾਂ ਮਾੜਾ ਮੋਟਾ ਕਿਤੇ ਸੈਟਿੰਗ ਵੈਟਿੰਗ ਨਾ ਹੋ ਜੇ, ਤਾਂ ਕਰਕੇ ਪੂਰਾ ਬੰਦ ਹੀ ਕਰਦੇ ਨੇ ਇਹ। ਅਤੇ ਯਾਰ ਮੇਨ ਗੱਲ ਨਾ ਜਿਹੜੀ agrizone 2 ਸਾਲ ਦੀ ਗਾਰੰਟੀ ਦੇ ਦਿੰਦੀ ਆ। ਹਿੱਸਾ ਵੀ ਇਹਨਾਂ ਨੇ ਉਸ ਹਿਸਾਬ ਨਾਲ ਚੌੜਾ ਕੀਤਾ ਹੋਇਆ ਕਿ 9 ਫੁੱਟ ਦੇ ਹਿਸਾਬ ਨਾਲ ਪੂਰਾ ਟਾਇਰਾਂ ਦੇ ਸੇਧ ਨੂੰ ਆਉਂਦਾ ਹੀ ਨਹੀਂ ਹੈਗਾ ਕਿ 8 ਫੁੱਟੇ ਦੇ ਹਿਸਾਬ ਨਾਲ ਹੋਵੇ ਟਾਇਰ ਬਾਹਰ ਨੂੰ ਫਿਰਦੇ ਹੋਣ। ਇਹ ਤਾਂ ਸਾਰਾ ਢਾਂਚਾ ਹੀ ਅਲੱਗ ਆਉਂਦਾ ਹੈਗਾ। ਅਤੇ ਰੇਟ ਰੂਟ ਦੀ ਗੱਲ ਵੀ ਆਪਾਂ ਕਰ ਲਾਂਗੇ ਜੇ ਟਾਈਮ ਲੱਗਿਆ ਆਪਣੇ ਕੋਲੇ। ਅਤੇ ਇੱਧਰੋਂ ਹਾਂ ਦੇਖੋ ਸਾਰਾ ਸਿਸਟਮ ਉਹੀ ਡਿਸਟਰੀਬਿਊਟਰ 'ਚੋਂ ਨਿਕਲਦੀਆਂ ਪਾਈਪਾਂ, ਦੋ ਪਾਈਪਾਂ ਹੀ ਆਉਂਦੀਆਂ ਨੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਯਾਰ ਇਹ ਖੁੱਲ੍ਹਦਾ ਉਹ। ਮੇਰੇ ਹਿਸਾਬ ਨਾਲ ਪਹਿਲਾਂ ਸਿਸਟਮ ਤੋਂ ਸਮਝ ਤੋਂ ਬਾਹਰ ਆ ਯਾਰ ਇਹ ਕਿਵੇਂ ਕਿੱਥੋਂ ਕੀ ਕੁਛ ਹੁੰਦਾ ਹੈਗਾ। ਬਾਕੀ ਇੱਥੇ ਇਹਨਾਂ ਨੇ ਦਿੱਤਾ ਹੋਇਆ, ਰੋਕ ਕੇ ਪੜ੍ਹ ਲਿਓ ਕਾਹਦੇ ਵਾਸਤੇ ਆ, ਕੀ ਸਿਸਟਮ ਹੈਗਾ। ਅਤੇ ਟੂਲ ਬਾਕਸ ਨੂੰ ਵੀ ਆਏ ਨਹੀਂ ਯਾਰ ਨਾ ਇੱਕ ਅੱਧੀ ਸਪੋਰਟ ਲੱਗੀ ਹੋਵੇ, ਪੂਰੀਆਂ 4 ਸਪੋਰਟਾਂ ਟੂਲ ਬਾਕਸ ਨੂੰ ਲਾਈਆਂ। ਅਤੇ ਯਾਰ ਇੱਕ ਦਿੱਕਤ ਮੈਨੂੰ ਲੱਗਦੀ ਹੈ ਕਿ ਯਾਰ 9-12 ਫੁੱਟਾ ਵੈਸੇ ਝੋਲ ਜਿਹੀ ਤਾਂ ਮਾਰਦਾ ਹੋਊ ਯਾਰ, ਕਿਉਂਕਿ ਜਿੱਥੇ 2 ਫੁੱਟ ਥਾਂ ਲਿਜਾਣਾ ਹੈ ਨਾ, ਕਿੱਥੇ 10 ਫੁੱਟਾ ਅਤੇ ਕਿੱਥੇ 6 ਫੁੱਟਾ, ਸਾਰਿਆਂ 'ਚ ਤਰੀਕੇ ਦਾ ਅਲੱਗ ਅਲੱਗ ਤਰੀਕੇ ਦਾ ਕੰਮ ਹੋ ਜਾਂਦਾ ਗਾ। ਕਿਉਂਕਿ ਕਈ ਵਾਰ 12 ਫੁੱਟਾ ਇਕੱਠਾ ਤਾਂ ਲੈਵਲ ਹੁੰਦਾ ਨਹੀਂ, ਐਂ ਨਹੀਂ ਕਿ ਇੱਕ ਪਾਸੇ ਫੁੱਟ ਨੀਵਾਂ ਇੱਕ ਪਾਸੇ ਫੁੱਟ ਉੱਚਾ, ਉਹਨੇ ਤਾਂ ਬਸ ਸੈਂਟਰ ਮਾਰਨਾ ਉਹਦਾ। ਇਹ ਸਿਸਟਮ ਹੋ ਸਕਦਾ ਗਾ ਕਿ ਇੰਨਾ ਕਾਮਯਾਬ ਨਾ ਹੋਵੇ। ਬਾਕੀ ਤੁਸੀਂ ਦੱਸੋ ਯਾਰ 12 ਫੁੱਟ ਦਾ ਕੋਈ ਹੋਊਗਾ ਕਾਮਯਾਬ ਕਿ ਨਹੀਂ? ਫਿਰ ਆਪਾਂ ਕਰੀਏ ਗੱਲਬਾਤ ਕੰਪਨੀ ਨਾਲ ਕਿ ਭਾਈ ਆਹ ਤਾਂ ਕੰਮ ਖਰਾਬ ਕਰਤਾ, ਕਿਸਾਨਾਂ ਨੂੰ ਤਾਂ ਰਗੜਤਾ ਤੁਸੀਂ।
ਅਤੇ ਬਾਕੀ ਹੁੱਕ ਹੱਕ ਦੀ ਆਪਾਂ ਗੱਲ ਕਰੀਏ, ਪੂਰੇ ਸੋਹਣੇ ਫਰੇਮ ਦੇ ਵਿੱਚ ਬਣਾਈ ਹੋਈ ਆ, ਐਂ ਲੱਗਦਾ ਜਿਵੇਂ ਇੱਕ ਪੀਸ ਹੀ ਹੁੰਦਾ ਹੈਗਾ। ਜਰਾ ਇਹੋ ਜਿਹੇ ਸੰਦ ਦੇਖ ਕੇ ਤਾਂ ਐਂ ਲੱਗਦਾ ਲਈ ਜਾਈਏ, ਬਾਅਦ ਦੀ ਬਾਅਦ 'ਚ ਦੇਖਾਂਗੇ। ਅਤੇ ਇੱਧਰ agrizone ਦਾ ਆਪਦਾ ਪਤਾ ਨਹੀਂ ਕਿਹੜੀ ਕੰਪਨੀ ਨਾਲ ਟਾਈ ਅਪ ਕਰਕੇ ਇਹ ਸਿਸਟਮ ਜਿਹਾ ਬਣਾਇਆ ਹੋਇਆ ਆਪਦਾ, ਤਿੰਨੇ ਸਿਸਟਮ ਇਹਦੇ ਆਹ ਪਏ ਹੈਗੇ। ਅਤੇ ਇਹਦਾ ਕੋਈ ਕੰਪਨੀ ਦਾ ਨਾਂ ਨੂੰ ਨਹੀਂ ਯਾਰ ਰੱਖਿਆ, ਸਾਰਾ ਲੁਕੋਈ ਰੱਖਿਆ। ਮੈਨੂੰ ਲੱਗਦਾ ਇਹ ਤਾਂ ਆਪ ਬਣਾਉਂਦੇ ਹੋਣਗੇ ਜਾਂ ਸਟਿੱਕਰਾਂ ਦੇ ਥੱਲੇ ਹੋਊਗਾ। ਚਲੋ ਆਪਾਂ ਤੁਸੀਂ ਦੱਸਿਓ ਯਾਰ ਕਿਹੜੀ ਕੰਪਨੀ ਦਾ, ਲਾਈਕਾ ਦਾ ਜਾਂ ਕਿਸੇ ਹੋਰ ਕੰਪਨੀ ਦਾ। ਬਾਕੀ ਪਸੰਦ ਤਾਂ ਲੋਕ ਲਾਈਕਾ ਦੀ ਕਰਦੇ ਨੇ, ਅਤੇ ਬਾਕੀ ਪਰਮਾਤਮਾ ਜਾਣੇ। ਪੂਰੇ ਸਟਿੱਕਰ ਪਤੰਦਰਾਂ ਨੇ ਕਿਹਾ ਤਾਂ ਨਾ ਆਪਦੇ ਲਾ ਤੇ, ਇਹ ਤਾਂ ਚਿੱਪ ਵੀ ਪੈਂਦੀ ਆ ਮੇਰੇ ਹਿਸਾਬ ਨਾਲ, ਇਹ ਤਾਂ ਸੋਫਟਵੇਅਰ ਅਪਡੇਟ ਕਰਨ ਨੂੰ। ਆ ਬਾਈ ਵੀ ਪੰਗੇ ਲਈ ਜਾਂਦਾ ਆਪਣੇ ਵਾਂਗੂ, ਕਰਕੇ ਦੇਖਦਾ, ਕਹਿੰਦਾ ਚਈਆਂ 'ਚ ਪਹੁੰਚਾ ਦਈਏ ਕਰਾਹੇ ਨੂੰ, 12 ਫੁੱਟੇ ਨੂੰ ਖੋਲ੍ਹ ਦਈਏ ਇੱਥੇ ਹੀ। ਪਰ ਪਤੰਦਰ ਉਹ ਖੋਲ੍ਹਿਆ ਨਹੀਂ ਗਾ, ਬਾਈ ਮੱਥਾ ਮਾਰਦੀ ਰਹਿ ਗਿਆ। ਅਤੇ ਬਾਕੀ ਕਰਾਹਾ ਸੋਹਣਾ ਯਾਰ, ਜਿਹਨੇ ਵੀ ਲੈਣਾ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸ਼ੈ ਕਿਵੇਂ ਲੱਗੀ। ਧੰਨਵਾਦ।